Singh Bajwa, Partap Singh Bajwa.
ਮਾਤਾ ਕੀ ਜੈ! ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰਿਆਂ ਨੇ ਆਮ ਆਦਮੀ ਪਾਰਟੀ ਦੇ ਸਾਰੇ ਨੇਤਾਵਾਂ ਦੇ ਵਿਚਾਰ ਸੁਣੇ, ਤੁਹਾਡੇ ਨਾਲ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਜਿਹੜੀ ਜਾਂ ਅਕਾਲੀ ਦਲ, ਬੀਜੇਪੀ ਜਿਹੜੀਆਂ ਉਹ ਪਾਰਟੀਆਂ ਨੇ ਜਿਨ੍ਹਾਂ ਦੇ ਅੰਦਰ ਚੰਦ ਪਰਿਵਾਰ ਜਿਹੜੇ ਰਾਜ ਕਰਦੇ ਸੀਗੇ, ਚੰਦ ਪਰਿਵਾਰਾਂ ਦੀਆਂ ਪਾਰਟੀਆਂ ਸੀ। ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਇੱਕ ਰਾਜਨੀਤਿਕ ਤਬਦੀਲੀ ਆਈ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਉਸ ਤਬਦੀਲੀ ਦੀ ਨੀਂਹ ਰੱਖੀ ਦਿੱਲੀ ਦੇ ਅੰਦਰ। ਦਿੱਲੀ ਦੇ ਅੰਦਰ ਵੀ ਜਦੋਂ 17 ਚੋਂ 67 ਐਮਐਲਏ ਆਏ ਸੀ ਜਾਂ 17 ਚੋਂ 63 ਐਮਐਲਏ ਆਏ ਸੀ, ਉਸ ਸਮੇਂ ਵੀ ਸਾਰੇ ਦੇ ਸਾਰੇ ਐਮਐਲਏ ਆਮ ਘਰਾਂ ਦੇ ਮੁੰਡੇ ਕੁੜੀਆਂ ਸੀ। ਕੋਈ ਯੂਨੀਵਰਸਿਟੀ 'ਚ ਪੜ੍ਹਦਾ ਸੀ, ਕੋਈ ਪੱਤਰਕਾਰ ਸੀ, ਕੋਈ ਸਾਬਕਾ ਫੌਜੀ ਸੀ, ਕੋਈ ਵਕੀਲ ਸੀ। ਇਹ ਨੀਂਹ ਦੇਸ਼ ਦੇ ਅੰਦਰ, ਦੇਸ਼ ਦੀ ਰਾਜਨੀਤੀ ਦੇ ਅੰਦਰ ਆਮ ਆਦਮੀ ਪਾਰਟੀ ਨੇ ਰੱਖੀ। ਔਰ ਉਸ ਤੋਂ ਬਾਅਦ ਕੀ ਹੋਇਆ? ਪੰਜਾਬ ਦੇ ਅੰਦਰ 2017 ਦੇ ਵਿੱਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਆਮ ਲੋਕਾਂ ਦਾ ਪ੍ਰਵੇਸ਼ ਹੋਇਆ। ਆਮ ਘਰਾਂ ਦੇ ਮੁੰਡੇ ਕੁੜੀਆਂ, ਜਿਨ੍ਹਾਂ 'ਚ ਪੱਤਰਕਾਰ, ਡਾਕਟਰ, ਵਕੀਲ, ਪ੍ਰੋਫੈਸਰ, ਰਿਟਾਇਰਡ ਮੁਲਾਜ਼ਮ ਔਰ ਪੁਲਿਸ ਦੇ ਅਧਿਕਾਰੀ, ਉਹ ਪਹਿਲੀ ਵਾਰ ਪੰਜਾਬ ਦੀ ਵਿਧਾਨ ਸਭਾ 'ਚ ਪਹੁੰਚੇ।
ਔਰ ਵਿਰੋਧੀ ਧਿਰ ਦਾ ਰੋਲ ਨਿਭਾਉਣ ਦੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਲਾਈ ਔਰ ਰੋਲ ਜਿਹੜਾ ਬਾਖੂਬੀ ਨਿਭਾਇਆ। ਪੰਜਾਬ ਦੇ ਲੋਕਾਂ ਨੂੰ ਯਕੀਨ ਹੋ ਗਿਆ ਕਿ ਆਮ ਆਦਮੀ ਪਾਰਟੀ ਦੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਦਾ ਸੁਧਾਰ ਕਰਨਗੇ। ਔਰ 2022 ਦੇ ਅੰਦਰ ਪੰਜਾਬ ਦੇ ਲੋਕਾਂ ਨੇ ਕ੍ਰਾਂਤੀਕਾਰੀ ਕਦਮ ਚੁੱਕੇ, ਆਮ ਘਰਾਂ 'ਚ ਪੈਦਾ ਹੋਏ ਮੁੰਡੇ ਕੁੜੀਆਂ ਨੂੰ ਦੁਬਾਰਾ ਪੰਜਾਬ ਦੀ ਵਿਧਾਨ ਸਭਾ 'ਚ ਭੇਜਿਆ ਔਰ ਗਿਣਤੀ ਵੱਧ ਕੇ 92 ਹੋ ਗਈ ਔਰ ਡਿਊਰਿੰਗ ਦੀ 4 ਸਾਲ ਤਿੰਨ ਹੋਰ ਵੱਧ ਗਏ, 95 ਹੋ ਗਈ। ਕਹਿਣ ਦਾ ਭਾਵ ਆ ਕਿ ਆਮ ਆਦਮੀ ਪਾਰਟੀ ਦਾ ਕਾਫਲਾ ਦਿਨ ਬ ਦਿਨ ਵੱਧਦਾ ਜਾ ਰਿਹਾ ਹੈਗਾ ਔਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇਗੀਆਂ, ਚਾਹੇ ਉਹ ਕਾਂਗਰਸ ਆ, ਚਾਹੇ ਬੀਜੇਪੀ ਆ, ਅਕਾਲੀ ਦਲ ਆ, ਉਹ ਕੋਈ ਨਾ ਕੋਈ ਸ਼ੜਯੰਤਰ ਰਚਦੀਆਂ ਰਹਿੰਦੀਆਂ ਨੇਗੀਆਂ। ਪੰਜਾਬ ਦੇ ਵਿੱਚ ਜਾਤੀ ਦੇ ਨਾਂ ਤੇ ਕਦੇ ਹਿੰਸਾ ਨਹੀਂ ਫੈਲਾਈ ਜਾ ਸਕਦੀ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਅੱਜ ਪੰਜਾਬ ਦੇ ਅੰਦਰ ਇੱਕ ਰਿਕਸ਼ਾ ਚਲਾਉਣ ਵਾਲਾ ਵੀ ਆਈਏਐਸ ਬਣ ਸਕਦਾ ਹੈਗਾ। ਪੰਜਾਬ ਦੇ ਅੰਦਰ ਇੱਕ ਬੈਂਡ ਬਾਜਾ ਵਜਾਉਣ ਵਾਲਾ ਵਿਅਕਤੀ ਵੀ ਪੰਜਾਬ ਦੀ ਕੈਬਨਿਟ ਦਾ ਸ਼ਿੰਗਾਰ ਬਣ ਸਕਦਾ ਹੈਗਾ। ਇਹ ਆਮ ਆਦਮੀ ਪਾਰਟੀ ਆ।
ਸਰਦਾਰ harbhajan singh eto।
ਕਿਉਂਕਿ ਮੈਂ ਇਸ ਮੇਰੇ ਭਰਾ ਦੀ, ਇਹਦੀ ਫੈਮਿਲੀ ਦੀ, ਇਹਦੇ ਭਰਾਵਾਂ ਦੀ, ਇਹਦੇ ਚਾਚੇ ਤਾਇਆਂ ਦੀ, ਸਭ ਦੀ ਇਸ ਗੱਲੋਂ ਤਾਰੀਫ ਕਰਦਾਗਾ ਕਿ ਇਹਨੂੰ ਉਹਨਾਂ ਨੇ ਪੜ੍ਹਨ ਦਾ ਮੌਕਾ ਦਿੱਤਾ, ਇਹਨੇ ਪੜ੍ਹਾਈ ਕੀਤੀ ਔਰ ਪੰਜਾਬ ਦਾ ਸਿਵਲ ਸਰਵਿਸ ਦਾ ਐਗਜ਼ਾਮ ਪਾਸ ਕੀਤਾ। ਔਰ ਮੈਂ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਣਾ ਚਾਹੁੰਦਾ, ਮੈਂ ਰਾਜਾ ਵੜਿੰਗ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪੀਸੀਐਸ ਪਾਸ ਕਰਨ ਤਾਂ ਦੂਰ ਦੀ ਗੱਲ, ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ? ਉਹ ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ? ਤੁਸੀਂ ਕੁਆਲੀਫਾਈ ਕਰਦੇ ਹੋ ਕਿ ਤੁਸੀਂ ਐਗਜ਼ਾਮ 'ਚ ਵੀ ਬੈਠ ਸਕਦੇ ਹੋ? ਬਹੁਤ ਸਾਰੇ ਕਾਂਗਰਸ ਦੇ ਲੀਡਰ ਸਾਹਮਣੇ ਪੱਤਰਕਾਰ ਭਰਾ ਖੜੇ ਨੇਗੇ, ਥੋੜਾ ਧਿਆਨ ਦੇਣਗੇ, ਜਿਹੜੇ ਪਲੱਸ 2 ਪਾਸ ਨੇਗੇ। ਮੈਂ ਪਲੱਸ 2 ਦੇ ਅਗੇਂਸਟ ਨਹੀਂ ਹੈਗਾ। ਮੈਂ ਕਹਿਣਾ ਚਾਹੁੰਦਾਗਾ ਕਿ ਇਸ ਵਿਅਕਤੀ ਨੇ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਿਆ, ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਗਏ ਔਰ ਮਿਹਨਤ ਕਰਕੇ ਪੀਸੀਐਸ ਦਾ ਐਗਜ਼ਾਮ ਪਾਸ ਕੀਤਾ। ਔਰ ਦਿਲ ਦੇ ਅੰਦਰ, ਦਿਮਾਗ ਦੇ ਅੰਦਰ ਇੱਕੋ ਹੀ ਗੱਲ ਸੀ ਕਿ ਸਮਾਜ ਦੀ ਸੇਵਾ ਕਰਨੀ ਆ, ਸਮਾਜ ਕਿਵੇਂ ਅੱਗੇ ਵਧੇ। ਇਹਨਾਂ ਨੇ ਫਿਰ ਰਾਜਨੀਤੀ ਨੂੰ ਚੁਣਿਆ ਔਰ ਤਲਾਸ਼ ਕਿਹਦੀ ਕੀਤੀ? ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਮੈਂਬਰ ਬਣ ਕੇ 2017 ਚ ਇਲੈਕਸ਼ਨ ਲੜੀ, 2022 ਚ ਜਦੋਂ ਦੁਬਾਰਾ ਇਲੈਕਸ਼ਨ ਲੜੀ ਤਾਂ ਪੰਜਾਬ ਦੀ ਅਸੈਂਬਲੀ ਚ ਆਏ। ਇਹਨਾਂ ਦੀ ਪਰਿਵਾਰ ਦੀ ਰਾਜਨੀਤੀ ਜਿਹੜੀ ਆ, ਉਹ ਟੁੱਟਦੀ ਜਾ ਰਹੀ ਆ। ਇਹ ਤਾਂ ਆਪਦੇ ਪਰਿਵਾਰ ਨੂੰ ਲੜਾਉਂਦੇ ਨੇਗੇ। ਤੁਹਾਨੂੰ ਸਭ ਨੂੰ ਪਤਾ ਹੈਗਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਆਪਣੀ ਧਰਮ ਪਤਨੀ ਨੂੰ ਐਮਐਲਏ ਬਣਾਇਆ, ਪ੍ਰਤਾਪ ਸਿੰਘ ਬਾਜਵਾ ਨੇ ਆਪਣੇ ਭਰਾ ਨੂੰ ਐਮਐਲਏ ਬਣਾਇਆ, ਰਾਜਾ ਵੜਿੰਗ ਨੇ ਆਪਣੀ ਘਰ ਵਾਲੀ ਨੂੰ ਟਿਕਟ ਦਿੱਤੀ।
ਔਰ ਇਸੇ ਤਰ੍ਹਾਂ ਕਾਂਗਰਸ ਪਾਰਟੀ 'ਚ ਕੈਪਟਨ ਸਾਹਿਬ ਜਦੋਂ ਹੁੰਦੇ ਸੀ, ਉਹਨਾਂ ਨੇ ਆਪਣੇ ਬੇਟੇ ਨੂੰ ਟਿਕਟ ਦਿੱਤੀ, ਆਪਣੀ ਧਰਮ ਪਤਨੀ ਨੂੰ ਮੈਂਬਰ ਪਾਰਲੀਮੈਂਟ ਬਣਾਇਆ। ਸੁਖਬੀਰ ਸਿੰਘ ਬਾਦਲ ਦਾ ਪੂਰਾ ਕੋੜਮਾ, ਜੇ ਆਪਾਂ ਕਹਿ ਲਈਏ ਪੂਰਾ ਪਰਿਵਾਰ, ਜੀਜੇ, ਚਾਚੇ, ਤਾਏ, ਸਾਲੇ, ਸਾਰੇ ਹੀ ਪੰਜਾਬ ਦੀ ਕੈਬਨਿਟ ਦੇ ਮੰਤਰੀ ਬਣੇ। ਔਰ ਅੱਜ ਜੇ ਆਮ ਘਰਾਂ ਚੋਂ ਆ ਕੇ ਉੱਠ ਕੇ ਪੰਜਾਬ ਦੀ ਅਸੈਂਬਲੀ 'ਚ ਪਹੁੰਚ ਗਏ ਔਰ ਐਮਐਲਏ ਬਣ ਗਏ, ਮੰਤਰੀ ਬਣ ਗਏ, ਤਾਂ ਇਹਨਾਂ ਦੇ ਹਜਮ ਨਹੀਂ ਆ ਰਿਹਾ ਭਰਾਵੋ। ਕਦੇ ਕਹਿੰਦੇ ਨੇ ਇਹ ਮੋਬਾਈਲ ਠੀਕ ਕਰਦਾ ਸੀ, ਕਦੇ ਕਹਿੰਦੇ ਨੇ ਇਹ ਬੈਂਡ ਬਾਜਾ ਵਜਾਉਂਦਾ ਸੀਗਾ। ਇਹ ਭਾਈ, ਇਹਨਾਂ ਬੈਂਡ ਬਾਜੇ ਵਾਲਿਆਂ ਨੇ ਦੁਬਾਰਾ ਫੇਰ 2027 ਤੁਹਾਡਾ ਬੈਂਡ ਬਾਜਾ ਵਜਾਉਣਾਗਾ ਔਰ ਤੁਹਾਨੂੰ ਹਰਾਉਣਾ ਬੁਰੀ ਤਰ੍ਹਾਂ।